ਪਾਰਸ ਦੀ ਵੱਟੀ ਹੁੰਦੀ ਹੈ, ਇੱਕ ਸੰਤ ਹੁੰਦਾ ਹੈ। ਕਹਿੰਦੇ ਉਹਨਾਂ ਦੇ ਵਿੱਚ ਬਹੁਤ ਫਰਕ ਹੈ ਦੋਨਾਂ ਦੇ ਵਿੱਚ। ਜਿਹੜਾ ਪਾਰਸ ਹੈ, ਉਹ ਜਦੋਂ ਲੋਹੇ ਦੇ ਨਾਲ ਲੱਗਦਾ ਹੈ, ਲੋਹੇ ਨੂੰ ਸੋਨਾ ਬਣਾ ਦਿੰਦਾ ਹੈ। ਜਦੋਂ ਚਾਂਦੀ ਦੇ ਨਾਲ ਲੱਗਦਾ, ਉਹਨੂੰ ਵੀ ਸੋਨਾ ਬਣਾ ਦਿੰਦਾ। ਪਿੱਤਲ ਦੇ ਨਾਲ ਲੱਗਦਾ, ਉਹਨੂੰ ਵੀ ਸੋਨਾ ਬਣਾ ਦਿੰਦਾ ਹੈ। ਪਰ ਕਹਿੰਦੇ ਕਿਸੇ ਚੀਜ਼ ਦੇ ਨਾਲ ਲੱਗ ਕੇ ਉਹ ਆਪਣੇ ਵਰਗਾ ਪਾਰਸ ਨਹੀਂ ਬਣਾ ਸਕਦਾ। ਲੋਹੇ ਨੂੰ ਸੋਨਾ ਬਣਾ ਦੂ, ਪਾਰਸ ਨਹੀਂ ਬਣਾ ਸਕਦਾ ਆਪਣੇ ਵਰਗਾ। ਪਰ ਕਹਿੰਦੇ ਜਿਹੜਾ ਸੰਤ ਹੈ, ਉਹ ਕਹਿੰਦੇ ਆਪਣੇ ਵਰਗੇ ਹੀ ਬਣਾ ਲੈਂਦਾ। ਪਾਰਸ ਮੈਂ ਔ ਸੰਤ ਮੈਂ ਵੱਡੋ ਅੰਤਰੋ ਜਾਨ, ਉਹ ਲੋਹਿਓ ਕੰਚਨ ਕਰੇ, ਉਹ ਕਰ ਲੈ ਆਪ ਸਮਾਨ। ਕਹਿੰਦੇ ਉਹ ਆਪਣੇ ਵਰਗਾ ਕਰ ਲੈਂਦਾ। ਇੱਥੇ ਅੱਜ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਆ, ਹਰ ਮਨ ਤਨ ਵਸਿਆ ਸੋਈ। ਜਿਹਦੇ ਮਨ ਵਿੱਚ ਤੇ ਤਨ ਵਿੱਚ ਉਹ ਪਰਮਾਤਮਾ ਵਸ ਗਿਆ ਨਾ, ਜਦੋਂ ਅਸੀਂ ਅਰਦਾਸ ਕਰਦੇ ਆ।